ਮੁਟਿਆਰੇ ਲੰਬੀ ਬਾਂਹ ਕਰਕੇ ਗੇੜਾ ਦੇ ਦੇ ਨੀ, ਮੁਟਿਆਰੇ ਲੰਬੀ ਬਾਂਹ ਕਰਕੇ ਗੇੜਾ ਦੇ ਦੇ ਨੀ, ਮੁਟਿਆਰੇ ਲੰਬੀ ਬਾਂਹ ਕਰਕੇ। ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਊਰੀ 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 ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ। ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਗਜਰੇ ਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ। ਜਾਮ ਨੂੰ ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇਹੜੇ। ਸੱਗੀ ਫੁੱਲ ਸਰਾਂਦੇ ਸੌਂਦੇ ਬੱਲੇ, ਸਰਾਂਦੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਅੜੀਏ। ਮੈਂ ਦਾਣੀਆਂ, ਮੈਂ ਦਾਣੀਆਂ, ਮੈਂ ਦਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਬੈਠੀਆਂ ਦਰਾਣੀਆਂ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ, ਦਰਾਣੀਆਂ ਜਠਾਣੀਆਂ।
ਸਭ ਤੋਂ ਪਿਆਰੀ ਮੈਨੂੰ
ਤੂੰ ਬੀਬੀ ਨਾਨਣ ਦੇ,
ਤੇਤੋਂ ਪਿਆਰਾ
ਤੇਰਾ ਵੀਰ ਨੀ, ਜਦ ਰੁੱਸੀ ਮਨਾਉਂਦਾ ਅੱਖਾਂ ਚੋਂ ਵਗਦਾ ਨੀਰ ਨੀ, ਜਦ ਰੁੱਸੀ ਮਨਾਉਂਦਾ ਅੱਖਾਂ ਚੋਂ ਵਗਦਾ ਨੀਰ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਪੱਤੀ ਮੈਨੂੰ ਪਾਉਣ ਦੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਵੇ ਮੈਂ ਸਾਰਾ ਧੰਦਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਵੇ ਮੈਂ ਸਾਰਾ ਧੰਦਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਗੱਲਾਂ ਦੱਸੂਗੀ ਕੱਲੇ ਨੂੰ, ਚੱਲੂੰ ਫੌਜੀਆ ਤੇਰੇ ਨਾਲ ਬੰਬੇ ਨੂੰ, ਚੱਲੂੰ ਫੌਜੀਆ ਤੇਰੇ ਨਾਲ ਬੰਬੇ ਨੂੰ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ।
ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ। ਵੱਖਰੇ ਹੋ ਕੇ ਕਰਨੀ, ਆਪਣਾ ਨੀ ਮੁੱਖ ਚਲਾਉਣਾ। ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ
ਜਾ ਕੇ ਮੜਕ ਨਾਲ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ, ਵੇ ਰੱਖ। ਸਾਉਣ ਮਹੀਨਾ ਨੀ ਤੋਰੀ ਮਲਾਈ ਆ, ਸਾਉਣ ਦਾ ਮਹੀਨਾ ਨੀ ਤੋਰੀ ਮੱਝ ਮਲਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਪਿੱਪਲੀ ਪੀਂਘਾਂ ਪਾਈਆਂ ਵੀ ਸੰਤੋ ਬੰਤੋ ਹੋ ਕੇ ਇਕੱਠੀਆਂ, ਸੰਤੋ ਬੰਤੋ ਹੋ ਕੇ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਗਿੱਧਾ ਪਾ ਚੱਲੀਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਗਲੀ ਗਲੀ ਵਿੱਚ ਗਾਰਾ ਲੈ ਕੇ ਆਇਆ ਨੀ, ਮੇਰਾ ਵੀਰ ਸੰਧਾਰਾ ਲੈ ਕੇ ਆਇਆ ਨੀ, ਮੇਰਾ ਵੀਰ ਸੰਧਾਰਾ ਲੈ ਕੇ ਆਇਆ ਨੀ।
ਜਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਵਿੜਕਾ ਨੀ, ਸਿੰਘਾ ਲਿਆ ਬੱਕਰੀ ਦੁੱਧ
ਰਿੜਕਾ ਨੀ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਨੀ, ਸਿੰਘਾ।
ਤਾਰੇ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਗਿੱਧੇ
ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ।
ਲੁਧਿਆਣੇ ਜੱਟੀ ਨੱਚੇ,
ਪਟਿਆਲਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਦੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਦੇਖਦਾ।
ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਚੰਗਾ ਭਾਈ, ਚੱਲੀਏ।
ਠੰਡ ਵੀਰ ਇਕੱਠੀਆਂ ਕਰੇ। ਠੰਡ ਲੋਕੋ ਵੀਰਾਂ ਬਾਝ ਨਾ ਪੈਂਦੀ, ਠੰਡ ਲੋਕੋ ਵੀਰਾਂ ਬਾਝ ਨਾ ਪੈਂਦੀ, ਠੰਡ ਲੋਕੋ
ਵੀਰਾਂ ਬਾਝ ਨਾ ਪੈਂਦੀ।
ਸ਼ੱਕਾਪੁਰ ਦੇ ਅੰਮਾਂ ਦੇ ਜਾਏ, ਤਾਏ ਚਾਚੇ ਮਤਲਬ ਦੇ।
ਸ਼ੱਕਾਪੁਰ ਦੇ ਅੰਮਾਂ ਦੇ ਜਾਏ, ਤਾਏ ਚਾਚੇ ਮਤਲਬ ਦੇ।
ਕੁੰਡਾ ਖੋਲ੍ਹ ਵੇ ਸਰਵਣਾ ਵੀਰਾ, ਭੈਣਾਂ ਤੇਰੀਆਂ ਆਈਆਂ ਕੱਤ ਕੇ। ਕੁੰਡਾ ਖੋਲ੍ਹ ਵੇ ਸਰਵਣਾ ਵੀਰਾ, ਭੈਣਾਂ ਤੇਰੀਆਂ ਆਈਆਂ ਕੱਤ ਕੇ। ਭਾਬੋ ਦੀ ਮੈਂ ਕੁਝ ਨਾ ਲਗਾ, ਵੀਰਾ ਤੇਰੀ ਵੇ ਅੰਮਾ ਦੀ ਜਾਈ। ਭਾਬੋ ਦੀ ਮੈਂ ਕੁਝ ਨਾ ਲਗਾ, ਵੀਰਾ ਤੇਰੀ ਵੇ ਅੰਮਾ ਦੀ ਜਾਈ। ਭਾਬੋ ਦੀਆਂ ਮੰਨ ਵੀਰ ਨਾ, ਕੱਚੇ ਆਟੇ ਦੀ ਲੋੜ ਨਾ ਕੋਈ। ਭਾਬੋ ਦੀਆਂ ਮੰਨ।
ਭਾਬੋ ਪਾਵੇ ਮੱਥੇ ਤਿਉੜੀਆਂ, ਵੀਰ ਮੱਝੀਆਂ ਦੇ
ਵੀਰ ਘਰ ਪੁੱਤ ਜੰਮਿਆ, ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਗਲਾਵੇ। ਵੀਰ ਘਰ ਪੁੱਤ ਜੰਮਿਆ, ਭਾਬੋ ਪਾਵੇ ਮੱਥੇ ਚੂੜੀਆਂ, ਮੱਝੀਆਂ ਦੇ ਸੰਗਲ ਗਲਾਵੇ।
In this rhythm, we find our home. Lost in the depths, we're not alone. Lost in the depths, we're not alone. Lost in the We're not alone. Lost in the depths, we're not alone. Lost in the depths, we're not alone. Searching, I know it, we can't be alone. Lost in the depths, we're not alone. Lost in the depths, we're not alone. Lost in the depths, we're not alone. In this rhythm, we find our home. Lost in the depths, we're not alone. Lost in the depths, Not alone. Lost in the depths, we're not alone. Lost in the depths, we're not alone. Lost in the depths, we're not alone. Searching, I know that we can't be alone. In this rhythm, we find our home. Lost in the depths, we're not alone. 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 Lost in the depths, we're not alone.
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਚਾਲ ਹੈ ਜੀ?
ਵਧੀਆ ਮੈਡਮ ਜੀ, ਬਹੁਤ ਵਧੀਆ ਜੀ।
ਹਾਂਜੀ, ਪਿੰਡ ਸ਼ਾਮਗੜ੍ਹ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਜੀ ਬੜੇ ਧੂਮਧਾਮ ਨਾਲ। ਇਸ ਸੰਬੰਧ ਵਿੱਚ ਕੀ ਜਾਣਕਾਰੀ ਦਿਓਗੇ ਸਾਨੂੰ ਤੁਸੀਂ?
ਅਸੀਂ ਮੈਮ ਇਸ ਸੰਬੰਧ ਬਾਰੇ ਇਹ ਜਾਣਕਾਰੀ ਦੇਵਾਂਗੇ ਕਿ ਇਹ ਤਿਉਹਾਰ ਅਸੀਂ ਪਿੰਡ ਸ਼ਾਮਗੜ੍ਹ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ। ਸਾਰੀਆਂ ਭੈਣਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਅਸੀਂ ਪਿੱਪਲਾਂ ਥੱਲੇ ਪੀਂਘਾਂ ਵੀ ਪਾਈਆਂ ਨੇ, ਗਿੱਧਾ ਵੀ ਪਾਇਆ ਤੇ ਖੂਬ ਸਾਰੀਆਂ ਧਮਾਲਾਂ ਵੀ ਪਾਈਆਂ ਨੇ। ਸਾਡੇ ਪਿੰਡ ਦੇ ਮੋਹਤਬਰ ਬੰਦਿਆਂ ਨੇ ਸਾਡਾ ਬਹੁਤ ਸਾਥ ਦਿੱਤਾ। ਸਾਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ ਸ਼ਾਮਗੜ੍ਹ ਪਿੰਡ ਵਿੱਚ। Thank you ਜੀ।
ਪਹਿਲਾਂ ਵੀ ਮਨਾਉਂਦੇ ਹੋ ਜੀ ਇਹ ਤਿਉਹਾਰ?
ਨਹੀਂ ਜੀ, ਪਹਿਲੀ ਵਾਰ ਮਨਾਇਆ ਸੀ।
ਕਹਿਣ ਦਾ ਮਤਲਬ ਇਹ ਹੈ ਕਿ ਸਟਾਰਟਿੰਗ ਕੀਤੀ ਹੈ।
ਹਾਂਜੀ, ਅਸੀਂ ਸਟਾਰਟਿੰਗ ਕੀਤੀ ਹੈ, ਪਰ ਸਾਨੂੰ ਪੂਰੀ ਉਮੀਦ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਇਸ ਤੋਂ ਵੀ ਜ਼ਿਆਦਾ ਬਿਹਤਰ ਤਿਉਹਾਰ ਮਨਾਵਾਂਗੇ ਤੀਆਂ ਦਾ।
ਠੀਕ ਹੈ। ਹਾਂਜੀ। ਤੇ ਬਾਕੀ ਹੋਰ ਤੁਸੀਂ ਜਿਹੜੀਆਂ ਧੀਆਂ ਭੈਣਾਂ ਨੇ ਉਹਨਾਂ ਨੂੰ ਕੀ ਕਹੋਗੇ ਇਸ ਮੌਕੇ ਤੇ ਤੁਸੀਂ?
ਅਸੀਂ ਇਸ ਮੌਕੇ ਤੇ ਇਹੀ ਕਹਿਣਾ ਚਾਹਾਂਗੇ ਕਿ ਅਸੀਂ ਆਪਣਾ ਪੰਜਾਬੀ ਵਿਰਸਾ ਜੋ ਕਿ ਵਿਛੜਿਆ ਜਾ ਰਿਹਾ ਹੈ, ਉਹਨੂੰ ਅਸੀਂ ਉਮੀਦ ਰੱਖਣਾ ਵਾ। ਅਸੀਂ ਉਹਨੂੰ ਸਾਰੀਆਂ ਭੈਣਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜੀ ਰੱਖਣਾ, ਤਾਂ ਕਿ ਅੱਗੇ ਤੋਂ ਵੀ ਸਾਡੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਨ ਦਾ ਸਹਿਯੋਗ ਮਿਲੇ ਸਾਨੂੰ।
Thank you ਜੀ।
Thank you so much ਜੀ।
RD TV channel ਨੂੰ ਜਾਣਕਾਰੀ ਦੇਣ ਦੇ ਲਈ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਕਿ ਤੁਸੀਂ ਇਸੇ ਤਰ੍ਹਾਂ ਹਰ ਇੱਕ ਸਾਲ ਤੀਆਂ ਦਾ ਪਵਿੱਤਰ ਤਿਉਹਾਰ ਮਨਾਉਂਦੇ ਰਹੋ, ਰਲਦੇ ਮਿਲਦੇ ਰਹੋ, ਇਕੱਠੇ ਰਹੋ, ਸਾਰੇ ਏਕਤਾ ਦੇ ਨਾਲ, ਇਦੋਂ ਵੀ ਜ਼ਿਆਦਾ ਰੌਣਕਾਂ ਲੱਗਣ।
ਹਾਂਜੀ ma'am, thank you so much ਜੀ।
ਹਾਂਜੀ, ਇਸ ਟਾਈਮ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੇਸ਼ੱਕ ਅਸੀਂ ਤੀਆਂ ਦਾ ਤਿਉਹਾਰ ਬੇਸ਼ੱਕ ਇਹ ਤਿਉਹਾਰ ਇਕੱਲੀਆਂ ਮਹਿਲਾਵਾਂ, ਧੀਆਂ ਭੈਣਾਂ ਦਾ ਹੁੰਦਾ ਹੈ, ਪਰ ਮੈਂ ਆਪਣੇ ਪਿੰਡ ਦੇ ਮੋਹਤਬਰ ਬੰਦੇ, ਸਾਡੇ ਪੁਰਾਣੇ ਸਰਪੰਚ ਸਾਹਿਬ ਤੇ ਬਾਕੀ ਸਾਰੇ ਬੰਦਿਆਂ ਨੂੰ ਬਹੁਤ thank you ਕਹਿਣਾ ਚਾਹੂੰਗੀ। ਜੇ ਇਹ ਸਾਰੇ ਸਹਿਯੋਗ ਨਾ ਕਰਦੇ ਤਾਂ ਅਸੀਂ ਇੰਨੀ ਧੂਮਧਾਮ ਨਾਲ ਤਿਉਹਾਰ ਨਹੀਂ ਮਨਾ ਸਕਦੇ। Thank you so much ਸਾਰਿਆਂ ਦਾ।
ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿੱਥੇ ਔਰਤਾਂ ਨੂੰ ਚਾਅ ਹੁੰਦਾ ਹੈ ਤੀਆਂ ਦੇ ਤਿਉਹਾਰ ਮਨਾਉਣ ਦਾ, ਤੇ ਉੱਥੇ ਤੁਹਾਡੇ ਮਤਲਬ ਵੱਡੇ ਬ੍ਰਦਰ ਹੋ ਗਏ, ਹੈ ਨਾ, ਸਾਰਾ ਯਾਨੀ ਕਿ ਪਿੰਡ ਦਾ ਭਾਈਚਾਰਾ।
ਹਾਂਜੀ। ਹਾਂਜੀ, ਹਾਂਜੀ। ਕਿ ਕੋਈ ਮੇਰੇ ਪਿਓ ਸਮਾਨ ਆ, ਕੋਈ ਮੇਰੇ ਭਰਾਵਾਂ ਸਮਾਨ ਆ, ਸਾਰਿਆਂ ਨੂੰ ਬਰਾਬਰ ਦਾ ਚਾਅ ਹੈ।
ਤੁਹਾਨੂੰ ਭਾਰੀ
ਸਹਿਯੋਗ ਕੀਤਾ।
ਹਾਂਜੀ, ਬਹੁਤ ਸਾਰਾ ਸਹਿਯੋਗ ਕੀਤਾ।
ਸਹਿਯੋਗ ਨਾ ਦਿੰਦੇ ਤਾਂ ਤੁਸੀਂ ਇਹ ਤਿਉਹਾਰ ਨਹੀਂ ਮਨਾ ਸਕਦੇ।
ਨਹੀਂ, ਅਸੀਂ ਨਹੀਂ ਕਰ ਸਕਦੇ ਸੀ ਸਰ, ਉਹਨਾਂ ਸਾਰੇ।
ਜੀ, ਇਸ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਐਡਾ ਤੁਹਾਡੇ ਪਿੰਡ ਦੇ ਇੰਨੇ ਚੰਗੇ ਇਨਸਾਨ ਨੇ ਜਿਹੜਾ ਤੁਹਾਡਾ ਸਾਥ ਦੇ ਰਹੇ ਅੱਜ ਦੇ ਟਾਈਮ 'ਤੇ, ਆਪਣਾ ਵਿਰਸਾ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ, ਸਹੀ ਗੱਲ ਹੈ।
ਅਸੀਂ ਵੀ ਇਸ ਗੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਮੁਬਾਰਕਾਂ ਦਿੰਦੇ ਹਾਂ। ਔਰ ਹੋਰ ਜਿਹੜੇ ਪਿੰਡ ਨੇ ਜਿੱਥੇ ਤੀਆਂ ਦੇ ਤਿਉਹਾਰ ਨੂੰ ਮਨਾਇਆ ਨਹੀਂ ਜਾਂਦਾ, ਠੀਕ ਹੈ ਜੀ, ਉਹਨਾਂ ਲਈ ਤੁਹਾਡਾ ਪਿੰਡ ਇੱਕ ਪ੍ਰੇਰਨਾ ਬਣ ਗਿਆ।
ਹਾਂਜੀ ਮੈਮ। Yes ma'am.
ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਤੇ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੀ ਹਾਂ ਇੱਥੇ ਆ ਕੇ ਕਿ ਮੈਨੂੰ ਇੱਕ ਨਵੀਂ ਮਿਸਾਲ ਮਿਲੀ ਆ ਵੀ ਜਿੱਥੇ ਤੁਹਾਡੇ ਫਾਦਰ ਸਮਾਨ, ਬ੍ਰਦਰ ਸਮਾਨ, ਉਹ ਤੁਹਾਡਾ ਸਹਿਯੋਗ ਕਰ ਰਹੇ ਨੇ।
ਹਾਂਜੀ ਹਾਂਜੀ ਮੈਮ। ਹਾਂਜੀ ma'am, thank you so much.
ਠੀਕ ਹੈ ਜੀ, ਵੈਸੇ ਤੇ ਔਰਤਾਂ ਦਾ ਹੀ ਤਿਉਹਾਰ ਮੰਨਿਆ ਜਾਂਦਾ ਤੇ ਸਾਨੂੰ ਬਹੁਤ ਚੰਗਾ ਲੱਗਿਆ ਇਹ ਗੱਲ ਸੁਣ ਕੇ।
ਹਾਂਜੀ ਹਾਂਜੀ। ਯੈਸ ਮੈਮ। ਬੇਸ਼ੱਕ ਸਾਡਾ ਸਾਰਾ ਪਿੰਡ ਨਹੀਂ ਇਕੱਠਾ ਹੋ ਸਕਿਆ, ਬਟ ਮੈਂ ਉਮੀਦ ਕਰਦੀ ਹਾਂ ਕਿ ਆਉਂਦੇ ਸਾਲ ਸਾਰੀ ਪਾਰਟੀਬਾਜ਼ੀ ਛੱਡ ਕੇ ਅਸੀਂ ਸਾਰੇ ਇਕੱਠੇ ਹੋ ਕੇ ਤਿਉਹਾਰ ਮਨਾਈਏ।
ਆਉਣ ਦੇ ਵੈਰੀ ਗੁੱਡ,
thank you ਤੁਹਾਡੇ ਸਾਰਿਆਂ ਦਾ ਬਹੁਤ thank you so much.
ਧੰਨਵਾਦ ਜੀ ਤੁਹਾਡਾ, thank you ਜੀ।
Thank you ma'am.
ਲੰਬਾ ਲੱਭਣਾ।
ਲੰਬਾ ਲੱਭਣਾ ਜ਼ਿਆਦਾ।
ਗਲਤੀ ਹੋ ਗਈ।
ਮੈਨੂੰ ਵੀ ਪਿੱਛੇ ਲੱਗ ਗਿਆ।
ਚੁੱਪ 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 ਚੁੱਪ, ਉਧਰ ਦੇਖੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਯਾਦਵਿੰਦਰ ਸਿੰਘ ਜੀ।
ਅੱਛਾ, ਸਰਦਾਰ ਯਾਦਵਿੰਦਰ ਸਿੰਘ ਜੀ, ਮੈਂ ਇੱਥੇ ਪਿੰਡ ਸ਼ਾਮਗੜ੍ਹ ਵਿਖੇ ਤੀਆਂ ਦੇ ਤਿਉਹਾਰ ਤੇ ਆਈ ਹਾਂ, ਬੜਾ ਵਧੀਆ ਲੱਗਿਆ। ਤੇ ਅੱਗੋਂ ਤੁਸੀਂ ਆਪਣੇ ਵਿਚਾਰ ਦੱਸੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪਿੰਡ ਸ਼ਾਮਗੜ੍ਹ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਸਾਰੇ ਰਲ ਕੇ ਤੀਆਂ ਦਾ ਤਿਉਹਾਰ ਮਨਾ ਰਹੇ ਨੇ। ਇਹ ਇੱਕ ਸਮਾਜਿਕ ਸਾਂਝ ਹੈ, ਸਾਰੇ ਪਿੰਡ ਦੀ ਸਾਂਝ, ਜਿਹੜੀ ਕਿ ਪਹਿਲਾਂ ਵਿਸਰਦੀ ਜਾ ਰਹੀ ਸੀ, ਹੁਣ ਫਿਰ ਇੱਕ ਕੋਸ਼ਿਸ਼ ਹੈ ਸਾਰੇ ਪਿੰਡ ਦੇ ਲੋਕਾਂ ਨੂੰ ਇਕੱਠਾ ਕਰਨ ਦੀ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਔਰਤਾਂ ਦੇ ਨਾਲ ਨਾਲ ਅਸੀਂ ਵੀ ਸ਼ਾਮਲ ਹੈ। ਅਸੀਂ ਸਿਰਫ ਖਾਣ ਪੀਣ ਦਾ ਪ੍ਰਬੰਧ ਕੀਤਾ, ਬਾਕੀ ਜੋ ਤੀਆਂ ਦਾ ਤਿਉਹਾਰ ਹੈ ਉਹ ਸਾਰੇ ਔਰਤਾਂ ਮਨਾ ਰਹੀਆਂ ਨੇ। ਇਹ ਸਭ ਤੋਂ ਵੱਡੀ ਗੱਲ ਹੈ ਵੀ ਸਾਰੇ ਪਿੰਡ, ਸਾਰੇ ਸਾਡੇ ਜੋ ਪੱਤੀਆਂ ਨੇ ਉਹਨਾਂ ਤੋਂ ਸਭ ਇਕੱਠੇ ਹੋ ਕੇ ਆਏ ਨੇ ਇੱਕ ਸਾਂਝ, ਨਵੀਂ ਸਾਂਝ ਉਸਾਰਨ ਵਾਸਤੇ ਅਤੇ ਜਿਹੜੀਆਂ ਪੁਰਾਣੀਆਂ ਸਾਂਝਾਂ ਨੇ ਉਸ ਨੂੰ ਵਧਾਉਣ ਵਾਸਤੇ। ਘਰਾਂ ਦੇ ਹਾਸੇ ਉਸਿਆਂ ਦੇ ਵਿੱਚੋਂ ਨਿਕਲ ਕੇ ਇੱਕ ਦਿਨ ਇਹਨਾਂ ਨੂੰ ਪ੍ਰਾਪਤ ਹੋਇਆ, ਇੱਕ ਖੁਸ਼ੀ ਦਾ ਦਿਨ ਪ੍ਰਾਪਤ ਹੋਇਆ, ਤਾਂ ਕਿ ਘਰ ਵਾਲੇ ਘਰਾਂ ਦੇ ਕੰਮਾਂ ਵਿੱਚ ਮਸ਼ਰੂਫ ਹੋਣ ਤੋਂ ਬਾਅਦ ਕੁਝ ਆਪਣੇ ਖੁਸ਼ੀ ਪ੍ਰਾਪਤ ਕਰ ਸਕਣ। ਅਸੀਂ ਸਾਰੇ ਨੇ ਇਹਦਾ ਸਹਿਯੋਗ ਦਿੱਤਾ। ਅਸੀਂ ਆਉਣ ਵਾਲੇ ਅਤੇ ਤੁਹਾਡਾ ਮੈਡਮ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਲੀ ਵਾਰ ਨੂੰ ਕੋਸ਼ਿਸ਼ ਕਰਾਂਗੇ ਇਸ ਤੋਂ ਵਧੀਆ ਤੀਆਂ ਮਨਾਈਏ।
ਧੀਆਂ ਜੰਮਣੋਂ ਡਰਦੇ ਨੇ ਜਿਹੜੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ RD TV channel ਨੂੰ ਇੰਨੀ ਸਾਰੀ ਜਾਣਕਾਰੀ ਦਿੱਤੀ ਔਰ ਸਾਨੂੰ ਮੌਕਾ ਦਿੱਤਾ ਪਿੰਡ ਸ਼ਾਮਗੜ੍ਹ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਦੇਖਣ ਦੇ ਲਈ। ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਇੱਦਾਂ ਦੇ ਪ੍ਰੋਗਰਾਮ ਦੇਖ ਕੇ, ਠੀਕ ਹੈ ਜੀ। ਤੇ ਤੁਹਾਡੇ ਜੋ ਵੀ ਪਿੰਡ ਦੀਆਂ ਧੀਆਂ ਭੈਣਾਂ ਮਾਵਾਂ ਹੈ, ਉਹਨਾਂ ਨੇ ਸਾਨੂੰ ਬਹੁਤ ਸਤਿਕਾਰ ਮਾਣ ਬਖਸ਼ਿਆ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਹਰ ਸਾਲ ਇਸ ਤੋਂ ਵੀ ਜ਼ਿਆਦਾ ਵਧੀਆ ਢੰਗ ਦੇ ਨਾਲ, ਵਧੀਆ ਸਹਿਯੋਗ ਦੇ ਨਾਲ ਇਹ ਤਿਉਹਾਰ ਮਨਾਓ। Thank you, ਧੰਨਵਾਦ।
ਧੰਨਵਾਦ।